ਔਰ ਰਸਤੇ ਵਿੱਚ ਬਹੁਤ ਧੁੰਦ ਦੀ ਆਉਂਦੀ ਹੈ ਜੀ ਅਤੇ ਬਸ ਟਰੱਕ 'ਤੇ ਬੈਲ ਲਾ ਕੇ ਆਇਆ ਹੌਲੀ ਹੌਲੀ ਜੀ। ਰਸਤੇ 'ਚ ਕੁਛ ਨਹੀਂ ਦੀਂਦਾ ਜੀ।
ਇਹ ਦੋ ਕੁ ਦਿਨ ਮੌਸਮ ਸਾਫ਼ ਰਹਿੰਦਾ, ਫਿਰ ਆਪਣੇ ਆਪ ਫਿਰ ਧੁੰਦ ਆ ਜਾਂਦੀ।
ਐਕਸੀਡੈਂਟ ਦਾ ਹੋਣ ਦਾ ਵੀ ਖਤਰਾ।
ਹਾਂ, ਬਹੁਤ ਜ਼ਿਆਦਾ ਖਤਰਾ ਜੀ ਐਕਸੀਡੈਂਟ ਦਾ।
ਧੁੰਦ ਸੀ ਪਿੰਡੋਂ, ਮੈਂ ਕਕਰਾਲੇ ਪਿੰਡ ਤੋਂ ਆਇਆ ਜੀ। ਰਸਤੇ ਦੇ ਵਿੱਚ ਕੁਛ ਵੀ ਨਹੀਂ ਦਿਖ ਰਿਹਾ ਹੈਗਾ ਜੀ ਬਿਲਕੁਲ ਹੀ। ਮੈਂ ਕਿਸੇ ਟਰੋਲੀ ਜਾਂ ਟਰੱਕ ਦੇ ਪਿੱਛੇ ਲਗਾ ਕੇ ਆਇਆ ਹੈਗਾ, ਮੈਨੂੰ ਰਸਤੇ ਦੇ ਵਿੱਚ ਕੁਛ ਵੀ ਨਹੀਂ ਦਿਖ ਰਿਹਾ ਹੈਗਾ, ਇੰਨੀ ਜ਼ਿਆਦਾ ਧੁੰਦ ਪੈ ਰਹੀ ਹੈ ਇਸ ਟਾਈਮ।
ਪਹਿਲਾਂ ਵੀ ਕਈ ਐਕਸੀਡੈਂਟ ਹੋ ਚੁੱਕੇ ਨੇ ਧੁੰਦ ਦੇ ਵਿੱਚ। ਬਹੁਤ ਜ਼ਿਆਦਾ ਧੁੰਦ ਦਾ ਜਿਹੜਾ ਨੁਕਸਾਨ ਹੈ, ਔਰ ਉਹ ਬੰਦੇ ਨੂੰ ਬੰਦਾ ਨਹੀਂ ਦਿਖ ਰਿਹਾ ਆਪਾਂ ਨੂੰ।
ਅਸੀਂ ਹੁਣ ਤੁਰ ਕੇ ਜਾ ਰਹੇ ਹਾਂ, ਹੌਲੀ ਹੌਲੀ ਪਹੁੰਚਾਂਗੇ, ਲੇਟ ਪਹੁੰਚਾਂਗੇ ਪਰ ਘੰਟਾ ਅਸੀਂ ਇਸ ਕਰਕੇ ਹੁਣ ਦਿਹਾੜੀ ਤਾਂ ਕਰਨੀ ਹੈ ਜੀ, ਰੋਟੀ ਦਾ ਮਸਲਾ ਹੈ ਸਾਡਾ, ਹੁਣ ਜਵਾਕ ਵੀ ਪਾਲਣੇ ਨੇ।
ਕੰਮ ਦੇ ਵਿੱਚ ਜਾ ਰਿਹਾ, ਹੁਣ ਕੰਮ ਕਰੇ ਬਗੈਰ ਸਰਦਾ ਨਹੀਂ। ਹੁਣ ਧੁੰਦ ਵਿੱਚ ਦੀਂਹਦਾ ਕੁਝ ਨਹੀਂ, ਕਰੀਏ ਵੀ ਕੀ? ਹੁਣ ਦੱਸੋ ਕੀ ਕਰੀਏ? ਕੰਮ ਕਰੇ ਬਗੈਰ ਥੋੜ੍ਹਾ ਸਰਦਾ ਹੈ, ਕੰਮ ਤਾਂ ਕਰਨਾ ਹੀ ਪੈਣਾ, ਚਾਹੇ ਮਰੀਏ ਚਾਹੇ ਬਚੀਏ। ਧੁੰਦ ਤਾਂ ਹੈ ਹੀ ਬਹੁਤ ਹੈ, ਦੀਂਹਦਾ ਕੁਝ ਨਹੀਂ।
ਬਹੁਤ ਹੈ ਜੀ ਟਰੈਫਿਕ, ਦੇਖੋ ਟਰੈਫਿਕ ਬਹੁਤ ਹੈ ਜੀ। ਬਾਕੀ ਹੁਣ ਰਸਤੇ ਵਿੱਚ ਐਕਸੀਡੈਂਟ ਬਹੁਤ ਹੋ ਰਹੇ ਨੇ ਜੀ ਔਰ ਬਿਲਕੁਲ 20 ਦੀ ਸਪੀਡ 'ਤੇ ਆਇਆ ਜੀ।
ਨੁਕਸਾਨ ਹੀ ਨੁਕਸਾਨ ਹੈ ਵੀਰ ਜੀ।
ਹੂੰ।
ਟ੍ਰੈਫਿਕ ਬਹੁਤ ਜ਼ਿਆਦਾ, ਅੱਗੇ ਕੁਛ ਵੀ ਨਹੀਂ ਦਿਖ ਰਿਹਾ ਹੈਗਾ।
ਪਿੰਡ ਪਹਾੜਪੁਰਾ ਮੇਰਾ ਜੀ ਔਰ ਰਸਤੇ ਵਿੱਚ ਬਹੁਤ ਧੁੰਦ ਦੀ ਆਉਂਦੀ ਹੈ ਜੀ ਅਤੇ ਬਸ ਟਰੱਕ 'ਤੇ ਬੈਲ ਲਾ ਕੇ ਆਇਆ ਹੌਲੀ ਹੌਲੀ ਜੀ। ਰਸਤੇ 'ਚ ਕੁਛ ਨਹੀਂ ਦੀਂਦਾ ਜੀ। ਇੱਥੇ ਮੇਰਾ ਰੋਜ਼ ਇੱਥੇ ਮੈਂ ਕਟਿੰਗ ਦਾ ਕੰਮ ਕਰਦਾ ਜੀ, ਸਵੇਰੇ ਆਉਣ ਜਾਣ ਆਈ ਔਰ ਸਵੇਰੇ ਵੀ ਇਹੀ ਹਾਲ ਆ ਧੁੰਦ ਦਾ ਜੀ, ਸ਼ਾਮ ਨੂੰ ਵੀ ਪੈਂਦੀ ਆ ਧੁੰਦ ਜੀ ਔਰ ਬਹੁਤ ਮੁਸ਼ਕਿਲ ਆ ਜੀ।
ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਹੈ ਜੀ ਟਰੈਫਿਕ, ਦੇਖੋ ਟਰੈਫਿਕ ਬਹੁਤ ਹੈ ਜੀ। ਬਾਕੀ ਹੁਣ ਰਸਤੇ ਵਿੱਚ ਐਕਸੀਡੈਂਟ ਬਹੁਤ ਹੋ ਰਹੇ ਨੇ ਜੀ ਔਰ ਬਿਲਕੁਲ 20 ਦੀ ਸਪੀਡ 'ਤੇ ਆਇਆ ਜੀ।
ਕਿੰਨਾ ਟਾਈਮ ਲੱਗਦਾ ਸੀ ਪਹਿਲਾਂ ਤੁਹਾਨੂੰ ਤੇ ਹੁਣ ਕਿੰਨਾ ਟਾਈਮ ਲੱਗਦਾ?
ਪਹਿਲਾਂ ਜੀ 20 ਮਿੰਟ ਲੱਗਦੇ ਆ ਜੀ ਆਉਣ ਨੂੰ, ਹੁਣ ਅੱਧਾ ਪੌਣਾ ਘੰਟੇ ਤੋਂ ਉੱਪਰ ਲੱਗ ਜਾਂਦਾ ਜੀ।
ਲਾਈਟਾਂ ਲਾ ਕੇ ਲੈ ਕੇ ਆਏ ਹੋ ਫਿਰ?
ਹਾਂਜੀ, ਲਾਈਟਾਂ ਲਾ ਕੇ ਜੀ, ਲਾਈਟ ਤੋਂ ਬਿਨਾਂ ਤਾਂ ਦੀਂਦਾ ਹੀ ਨਹੀਂ ਜੀ ਕੁਛ।
ਕੁਛ ਵੀ ਨਹੀਂ ਦਿਖ ਰਿਹਾ ਅੱਗੇ?
ਨਹੀਂ, ਕੁਛ ਵੀ ਨਹੀਂ ਦਿਖ ਰਿਹਾ ਜੀ।
ਤਾਂ ਨੁਕਸਾਨ ਹੀ ਨੁਕਸਾਨ ਹੈ ਵੀਰ ਜੀ।
ਹੂੰ।
ਟ੍ਰੈਫਿਕ ਬਹੁਤ ਜ਼ਿਆਦਾ, ਅੱਗੇ ਕੁਛ ਵੀ ਨਹੀਂ ਦਿਖ ਰਿਹਾ ਹੈਗਾ।
ਅੱਜ ਪਹਿਲੀ ਵਾਰੀ ਇਹਨੇ ਕਿ ਪਹਿਲਾਂ ਵੀ?
ਇਹ ਪਹਿਲਾਂ ਵੀ ਰਹੀ ਹੈ ਧੁੰਦ ਤਾਂ।
ਹੂੰ।
ਇਹ ਦੋ ਕੁ ਦਿਨ ਮੌਸਮ ਸਾਫ਼ ਰਹਿੰਦਾ, ਫਿਰ ਆਪਣੇ ਆਪ ਫਿਰ ਧੁੰਦ ਆ ਜਾਂਦੀ।
ਐਕਸੀਡੈਂਟ ਦਾ ਹੋਣ ਦਾ ਵੀ ਖਤਰਾ।
ਹਾਂ, ਬਹੁਤ ਜ਼ਿਆਦਾ ਖਤਰਾ ਜੀ ਐਕਸੀਡੈਂਟ ਦਾ।
ਤੁਸੀਂ ਕਿੰਨੇ ਕੁ ਟਾਈਮ ਤੋਂ ਜਿਹੜੇ ਹੈ ਦੁੱਧ ਪਾ ਰਹੇ ਹੋ ਤੇ ਅੱਜ ਕਿੰਨੀ ਕੁ ਮੁਸ਼ਕਲ ਆ?
ਸਰ, ਕੰਮ ਤਾਂ ਅਸੀਂ ਇਹ ਮੰਨ ਲਓ ਵੀ 7-8 ਸਾਲਾਂ ਤੋਂ ਕਰ ਰਹੇ ਹਾਂ, ਯਾਨੀ ਕਿ ਆਹ ਧੁੰਦ ਦੇ ਨਾਲ ਤਾਂ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ।
ਕੀ ਆ?
ਬਹੁਤ ਧੁੰਦ ਸੀ ਪਿੰਡੋਂ, ਮੈਂ ਕਕਰਾਲੇ ਪਿੰਡ ਤੋਂ ਆਇਆ ਜੀ। ਰਸਤੇ ਦੇ ਵਿੱਚ ਕੁਛ ਵੀ ਨਹੀਂ ਦਿਖ ਰਿਹਾ ਹੈਗਾ ਜੀ ਬਿਲਕੁਲ ਹੀ। ਮੈਂ ਕਿਸੇ ਟਰੋਲੀ ਜਾਂ ਟਰੱਕ ਦੇ ਪਿੱਛੇ ਲਗਾ ਕੇ ਆਇਆ ਹੈਗਾ, ਮੈਨੂੰ ਰਸਤੇ ਦੇ ਵਿੱਚ ਕੁਛ ਵੀ ਨਹੀਂ ਦਿਖ ਰਿਹਾ ਹੈਗਾ, ਇੰਨੀ ਜ਼ਿਆਦਾ ਧੁੰਦ ਪੈ ਰਹੀ ਹੈ ਇਸ ਟਾਈਮ। ਬਹੁਤ ਮੁਸ਼ਕਿਲ ਆਉਂਦੀ ਹੈ ਜੀ, ਬਿਲਕੁਲ ਸਾਹਮਣੇ ਕੁਛ ਵੀ ਨਹੀਂ ਦਿਖਦਾ, ਲਾਈਟਾਂ ਲਗਾ ਕੇ ਮਾੜਾ ਮੋਟਾ ਵੀ ਦਿਖਦਾ ਹੀ ਹੈਗਾ ਜੀ ਕੁਛ।
ਬਣਾ ਤੁਹਾਨੂੰ ਅੱਜ ਧੁੰਦ ਜ਼ਿਆਦਾ ਆ?
ਅੱਜ ਬਹੁਤ ਨਜਾਇਜ਼ ਧੁੰਦ ਹੈ ਜੀ ਅੱਜ ਜ਼ਿਆਦਾ।
ਕਿੰਨੀ ਕੁ ਮੁਸ਼ਕਲ ਆਉਂਦੀ ਤੁਹਾਨੂੰ ਆਉਣ ਜਾਣ 'ਚ?
ਬਹੁਤ ਮੁਸ਼ਕਿਲ ਆਉਂਦੀ ਹੈ ਭਾਅ ਜੀ, ਖਾਸ ਕਰਕੇ ਮੇਰੇ ਐਨਕ ਲੱਗੀ ਹੈ, ਮੈਨੂੰ ਤਾਂ ਜ਼ਿਆਦਾ ਆਉਂਦੀ ਹੈ।
ਕੰਮ ਤੇ ਜਾ ਰਹੇ ਸੀਗੇ, ਧੁੰਦ ਬਹੁਤ ਜ਼ਿਆਦਾ ਹੈ, ਜੋ ਕਿ ਐਕਸੀਡੈਂਟ ਵੀ ਬਹੁਤ ਜ਼ਿਆਦਾ ਹੋ ਰਹੇ ਨੇ। ਪਹਿਲਾਂ ਵੀ ਕਈ ਐਕਸੀਡੈਂਟ ਹੋ ਚੁੱਕੇ ਨੇ ਧੁੰਦ ਦੇ ਵਿੱਚ। ਬਹੁਤ ਜ਼ਿਆਦਾ ਧੁੰਦ ਦਾ ਜਿਹੜਾ ਨੁਕਸਾਨ ਹੈ, ਔਰ ਬੰਦੇ ਨੂੰ ਬੰਦਾ ਨਹੀਂ ਦਿਖ ਰਿਹਾ ਆਪਾਂ ਨੂੰ।
ਮਤਲਬ ਅੱਜ ਇੰਨੀ ਜ਼ਿਆਦਾ ਧੁੰਦ ਪੈ ਰਹੀ ਹੈ।
ਅੱਜ ਬਹੁਤ ਜ਼ਿਆਦਾ ਧੁੰਦ ਹੈ, ਮਤਲਬ ਆਪਣਾ ਸੇਫਟੀ ਜਾਣਾ ਚਾਹੀਦਾ ਢੱਕ ਕੇ ਆਪਾਂ ਨੂੰ ਸਾਰਿਆਂ ਨੂੰ। ਬਸ ਆਪਾਂ ਨੂੰ ਆਪਣੀ ਸੇਫਟੀ ਰੱਖਣੀ ਚਾਹੀਦੀ ਹੈ, ਆਪਣਾ ਦਸਤਾਨੇ ਵਗੈਰਾ, ਟੋਪੀ ਵਗੈਰਾ ਲਗਾ ਕੇ। ਆਪਾਂ ਪੈਦਲ ਜਾ ਰਹੇ ਹਾਂ ਅੱਜ ਕੰਮ 'ਤੇ, ਪੇਟ ਵੀ ਪਾਲਣਾ ਜਿਹੜਾ ਬਹੁਤ ਜ਼ਿਆਦਾ ਔਖਾ ਹੋ ਰਿਹਾ ਧੁੰਦ ਦੇ ਵਿੱਚ ਜਾਣਾ।
ਸਾਧਨ ਚੱਕਿਆ ਨਹੀਂ ਜਾਂਦਾ ਜੀ, ਸਾਧਨ ਕਰਕੇ ਸਾਨੂੰ ਦਿਖਦਾ ਨਹੀਂ ਕੁਛ ਅੱਗੇ ਧੁੰਦ ਕਰਕੇ।
ਸਾਧਨ।
ਇਸ ਕਰਕੇ ਅਸੀਂ ਹੁਣ ਤੁਰ ਕੇ ਜਾ ਰਹੇ ਹਾਂ, ਹੌਲੀ ਹੌਲੀ ਪਹੁੰਚਾਂਗੇ, ਲੇਟ ਪਹੁੰਚਾਂਗੇ ਪਰ ਘੰਟਾ ਅਸੀਂ ਇਸ ਕਰਕੇ ਹੁਣ ਦਿਹਾੜੀ ਤਾਂ ਕਰਨੀ ਹੈ ਜੀ, ਰੋਟੀ ਦਾ ਮਸਲਾ ਸਾਡਾ, ਹੁਣ ਜਵਾਕ ਵੀ ਪਾਲਣੇ ਨੇ।
ਇਸ ਟਾਈਮ ਕੰਮ ਦੇ ਵਿੱਚ ਜਾ ਰਹੇ ਹਾਂ, ਹੁਣ ਕੰਮ ਕਰੇ ਬਗੈਰ ਸਰਦਾ ਨਹੀਂ, ਹੁਣ ਧੁੰਦ ਦੇ ਵਿੱਚ ਦੀਦਾ ਕੁਝ ਨਹੀਂ, ਕਰੀਏ ਵੀ ਕੀ? ਹੁਣ ਦੱਸੋ ਕੀ ਕਰੀਏ? ਕੰਮ ਕਰੇ ਬਗੈਰ ਥੋੜਾ ਸਰਦਾ ਹੈ, ਕੰਮ ਤਾਂ ਕਰਨਾ ਹੀ ਪੈਣਾ, ਚਾਹੇ ਮਰੀਏ ਚਾਹੇ ਬਚੀਏ। ਧੁੰਦ ਤਾਂ ਹੈ ਹੀ ਬਹੁਤ ਹੈ, ਦੀਦਾ ਕੁਝ ਨਹੀਂ। ਸਾਨੂੰ ਤਾਂ ਫਿਕਰ ਪਿਆ ਪਿਆ, ਹੁਣ ਜਿਹਦੇ ਗਾਹਕ ਨੇ ਉਹਨਾਂ ਦਾ ਸਮਾਨ ਤਾਂ ਦੇਣਾ ਹੀ ਪੈਣਾ ਹੈ। ਬੋਲੋ ਕੀ ਕਰੀਏ? ਇਹ ਪਾਪੀ ਪੇਟ ਦਾ ਸਵਾਲ ਹੈ। ਘਰੇ ਬੈਠਦੇ ਤਾਂ ਭੁੱਖੇ ਮਰਦੇ ਆ, ਬਾਹਰ ਨਿਕਲਦੇ ਤਾਂ ਮੌਤ ਤੋਂ ਡਰਦੇ ਆ। ਹੁਣ ਕਰੀਏ ਕੀ ਦੱਸੋ?
ਧੁੰਦ ਨਾਲ।